ਅਸੀਂ ਉੱਥੇ ਗਊਆਂ ਦੀ ਸੇਵਾ ਕਰਦੇ ਹਾਂ, ਬਾਂਦਰਾਂ ਨੂੰ ਰੋਟੀਆਂ ਪੁੱਤ, ਮੋਰਾਂ ਨੂੰ ਦਾਣੇ, ਹੋਰ ਵੀ ਜਿੰਨੇ ਜਾਨਵਰ ਨੇ ਉਹਨਾਂ ਦੀ ਉੱਥੇ ਜਾ ਕੇ ਸੇਵਾ ਕਰੀਦੀ ਹੈ।
ਹਾਂਜੀ। ਠੀਕ ਹੈ ਜੀ।
ਅਸੀਂ ਜਿਹੜੀ ਦਵਾਈ ਦਿੰਦੇ ਆ ਬੇਟਾ, ਚਾਹੇ ਤਾਂ ਨਸ਼ਾ ਕਿਸੇ ਵੀ ਕਿਸਮ ਦਾ ਹੋਵੇ, ਚਿੱਟੇ ਦਾ, ਸਮੈਕ ਦਾ, ਭੁੱਕੀ ਦਾ, ਫੀਮ ਦਾ, ਮੈਡੀਕਲ ਦਾ, ਸ਼ਰਾਬ ਦਾ।
ਹਾਂਜੀ, ਇਹ ਵੀਡੀਓ ਭੈਣ ਭਰਾ ਜ਼ਰੂਰ ਦੇਖਣ ਜਿਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਭੈਣ ਭਰਾ ਨਸ਼ਾ ਕਰਦਾ ਵਾ ਤੇ ਉਹ ਨਸ਼ੇ ਨੂੰ ਛੱਡਣਾ ਚਾਹੁੰਦੇ ਆ। ਸੋ ਅੱਜ ਆਏ ਜੀ ਆਪਾਂ ਜ਼ਿਲ੍ਹਾ ਸੰਗਰੂਰ, ਪਿੰਡ ਕੱਟੂ ਵਾਲੀਆਂ। ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣਾ ਨਾ ਮਿੱਤਰੋ, ਤੇ ਉਹਨਾਂ ਨੇ ਕਈ ਘਰਾਂ ਦੇ ਜਿਹੜੀਆਂ ਮਤਲਬ ਵੀ ਅੱਜ ਕੱਲ੍ਹ ਜਿਹੜੇ ਭੈਣ ਭਰਾ ਨਸ਼ਾ ਕਰਦੇ ਆ ਤੇ ਪਰਿਵਾਰ ਤੰਗ ਆ ਨਾ, ਮਾਂ ਪਿਓ ਬਹੁਤ ਦੁਖੀ ਆ ਆਪਣੇ ਬੱਚਿਆਂ ਤੋਂ ਵੀ ਨਸ਼ਾ ਕਰਦੇ ਆ। ਤਾਂ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਂਦੇ, ਉਹ ਸਾਰੀ ਗੱਲਬਾਤ ਤੁਹਾਨੂੰ ਆਪੇ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ। ਬਹੁਤ ਵਧੀਆ।
ਕੀ ਨਾਮ ਹੈ ਜੀ ਆਪਣਾ?
ਸਾਡਾ ਨਾਮ ਸਰਦਾਰ ਲਖਵੀਰ ਸਿੰਘ ਹੈ ਜੀ।
ਹਾਂਜੀ।
ਅਸੀਂ ਬੇਟਾ ਬਚਪਨ ਤੋਂ ਗਊਆਂ ਦੀ ਸੇਵਾ ਕਰਦੇ ਹਾਂ ਸੂਹੀਆਂ ਵਾਲੇ ਬੀੜ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ।
ਜਿਹੜੇ ਵੀ ਪਰਿਵਾਰ ਦੇ ਵਿੱਚ ਪੁੱਤ ਗੁਰੂ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ ਜਦੋਂ ਅਪਾਰ ਕਿਰਪਾ ਹੁੰਦੀ ਹੈ, ਉਦੋਂ ਹਰੇਕ ਦੁੱਖ ਛੋਟਾ ਲੱਗਣ ਲੱਗ ਜਾਂਦਾ ਬੇਟਾ।
ਹਾਂਜੀ। ਹਾਂਜੀ। ਬਿਲਕੁਲ।
ਅਸੀਂ ਉੱਥੇ ਗਊਆਂ ਦੀ ਸੇਵਾ ਕਰਦੇ ਹਾਂ, ਬਾਂਦਰਾਂ ਨੂੰ ਰੋਟੀਆਂ ਪੁੱਤ, ਮੋਰਾਂ ਨੂੰ ਦਾਣੇ, ਹੋਰ ਵੀ ਜਿੰਨੇ ਜਾਨਵਰ ਨੇ ਉਹਨਾਂ ਦੀ ਉੱਥੇ ਜਾ ਕੇ ਸੇਵਾ ਕਰੀਦੀ ਹੈ।
ਹਾਂਜੀ। ਠੀਕ ਹੈ ਜੀ।
ਅਸੀਂ ਜਿਹੜੀ ਦਵਾਈ ਦਿੰਦੇ ਆ ਬੇਟਾ, ਚਾਹੇ ਤਾਂ ਨਸ਼ਾ ਕਿਸੇ ਵੀ ਕਿਸਮ ਦਾ ਹੋਵੇ, ਚਿੱਟੇ ਦਾ, ਸਮੈਕ ਦਾ, ਭੁੱਕੀ ਦਾ, ਫੀਮ ਦਾ, ਮੈਡੀਕਲ ਦਾ, ਸ਼ਰਾਬ ਦਾ, ਜਾਂ ਨਸ਼ਾ ਕਰ ਕਰ ਬ੍ਰੇਨ ਦੀਆਂ ਜਿਹੜੀਆਂ ਨਸਾਂ ਨੇ ਦਿਮਾਗ ਦੀਆਂ ਕਮਜ਼ੋਰ ਹੋ ਚੁੱਕੀਆਂ ਨੇ, ਜਾਂ ਬੇਟਾ ਸਰੀਰ ਡਿਗੂ ਡਿਗੂ ਕਰਦਾ ਰਹਿੰਦਾ ਹੈ, ਜਾਂ ਬਲੱਡ ਨਹੀਂ ਬਣਦਾ, ਸਰੀਰ ਦੇ ਵਿੱਚ ਤਾਕਤ ਨਹੀਂ ਆਉਂਦੀ, ਜਾਂ ਪੁੱਤ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹ ਸਵੇਰ ਜਦੋਂ ਹੁੰਦੀ ਹੈ ਮਾਵਾਂ ਲੜਦੀਆਂ ਨੇ, ਪਿਓ ਲੜਦੇ ਨੇ, ਮਨ ਉਦਾਸ ਰਹਿੰਦੇ ਨੇ ਵੀ ਸਾਡਾ ਬੱਚਾ ਕਿਹੜੇ ਦੁੱਖ ਦੇ ਵਿੱਚ ਚਲਾ ਗਿਆ, ਅਸੀਂ ਲਾਡਾਂ ਪਾਲਾਂ ਨਾਲ ਪਾਲ ਕੇ ਇਹਨੂੰ ਬੱਚੇ ਨੂੰ ਅਸੀਂ ਪੜ੍ਹਾਇਆ ਲਿਖਾਇਆ, ਜਦੋਂ ਜਵਾਨੀ ਵੇਲੇ ਅਸੀਂ ਕੰਮ ਲੈਣਾ ਸੀ ਸਾਡਾ ਬੱਚਾ ਕਿਸ ਦਿਸ਼ਾ ਵੱਲ ਵਗ ਗਿਆ।
ਹਾਂਜੀ। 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 ਬਿਲਕੁਲ।
ਹੁਣ ਬੇਟਾ ਕਿਸੇ ਕਿਸਮ ਦੀ ਨਿਰਾਸ਼ ਹੋਣ ਦੀ ਲੋੜ ਨਹੀਂ। ਆਪਦਾ ਪਰਿਵਾਰ, ਜਿਹੜੇ ਪਰਿਵਾਰ ਦੇ ਵਿੱਚ ਨਸ਼ਾ ਹੈ ਪੁੱਤ, ਉਹ ਤਾਂ ਪਹਿਲਾਂ ਹੀ ਵਿਚਾਰਾ ਖਤਮ ਹੋਇਆ ਪਿਆ ਹੁੰਦਾ ਹੈ, ਉਹ ਜਾ ਕੇ ਵੈਦਾਂ ਦੇ ਪੈਸਿਆਂ ਨਾਲ ਜੇਬਾਂ ਕਿੱਥੋਂ ਭਰਦੇ।
ਹਾਂਜੀ। ਬਿਲਕੁਲ।
ਅਸੀਂ ਬੇਟਾ ਜਿਹੜੀ ਦਵਾਈ ਦਿੰਦੇ ਹਾਂ ਨਸ਼ਾ ਛੱਡਣ ਦੀ, ਬਿਲਕੁਲ ਫ੍ਰੀ ਦਿੰਦੇ ਹਾਂ, ਕੋਈ ਬੇਟਾ ਅਸੀਂ ਪੈਸਾ ਨਹੀਂ ਲੈਂਦੇ।
ਅੱਛਾ ਜੀ। ਠੀਕ ਹੈ ਜੀ।
ਸਿਰਫ ਜਦੋਂ ਇੱਕ ਵਾਰ ਆਉਣਾ ਹੈ, ਆਉਣ ਦੀ ਵੀ ਲੋੜ ਨਹੀਂ, ਤੁਸੀਂ ਕੋਰੀਅਰ ਕਰਵਾ ਸਕਦੇ ਹੋ ਪੁੱਤ, ਚਾਹੇ ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਜੋ ਵੀ ਜਿਹੜੇ ਵੀ ਮਰਜ਼ੀ ਦੇਸ਼ ਹੈ ਪੁੱਤ, ਤੁਸੀਂ ਕੋਰੀਅਰ ਵੀ ਕਰਵਾ ਸਕਦੇ ਹੋ, ਸਾਤੋਂ ਆ ਕੇ ਲਿਜਾ ਵੀ ਸਕਦੇ ਹੋ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਜਿਹੜੀ ਦਵਾਈ ਦਿੰਦੇ ਆ ਬੇਟਾ ਅਸੀਂ ਬਿਲਕੁਲ ਫ੍ਰੀ ਦਿੰਦੇ ਆ, ਕੋਈ ਪੈਸਾ ਨਹੀਂ ਲੈਂਦੇ।
ਹਾਂਜੀ।
ਜਿਹੜੀਆਂ ਭਸਮਾਂ ਨੇ ਪੁੱਤ ਉਹ ਅਸੀਂ ਲਿਖ ਕੇ ਦੇ ਦਿੰਦੇ ਆ, ਅਗਲਾ ਬਾਜ਼ਾਰ 'ਚੋਂ ਜਾ ਕੇ ਲੈ ਆਉਂਦਾ ਹੈ।
ਹਾਂਜੀ। ਹਾਂਜੀ।
ਨਾ ਪੁੱਤਰ ਅਸੀਂ ਤੋੜ ਲੱਗਣ ਦਈਏ ਕਿਸੇ ਵੀ ਕਿਸਮ ਦੀ।
ਹਾਂਜੀ।
ਬੱਚਾ ਕਾਲਾ ਪੀਲੀਆ ਹੋ ਜਾਂਦਾ, ਬੱਚੇ ਜਿਹੜੇ ਚਿੱਟੇ ਨਸ਼ਾ ਕਰਦੇ ਨੇ, ਜਾਂ ਬੇਟਾ ਹੋਰ ਤਰ੍ਹਾਂ ਤਰ੍ਹਾਂ ਦੇ ਰੋਗ ਹੋਣ ਲੱਗ ਜਾਂਦੇ ਨੇ, ਸਰੀਰ ਦੇ ਵਿੱਚ ਐਨਰਜੀ ਨਹੀਂ ਰਹਿੰਦੀ।
ਹਾਂਜੀ। ਹਾਂਜੀ ਹਾਂਜੀ।
ਐਸੀ ਗੁਰੂ ਮਹਾਰਾਜ ਦੀ ਕਿਰਪਾ ਹੈ ਬੇਟਾ, ਜਦੋਂ ਸਾਡੇ ਲਵੇ ਆਉਣਾ ਹੈ ਪਹਿਲਾਂ ਸਾਤੋਂ ਨੰਬਰ ਲਵਾ ਕੇ ਟਾਈਮ ਲੈਣਾ ਜੀ, ਕਿਉਂਕਿ ਉਰੇ ਸੰਗਤ ਦਾ ਰਸ ਬਹੁਤ ਜ਼ਿਆਦਾ ਹੁੰਦਾ ਹੈ।
ਹਾਂਜੀ।
ਨੰਬਰ ਲਵਾ ਕੇ ਗੁਰੂ ਘਰ ਮੱਥਾ ਟੇਕ ਕੇ ਆਉਣਾ, ਗਊਆਂ ਨੂੰ ਕੁਛ ਨਾ ਕੁਛ ਪਾ ਕੇ ਆਉਣਾ ਜਾਂ ਨਾਲ ਲੈ ਕੇ ਆਉਣਾ।
ਇਹ ਬਹੁਤ ਵੱਡੀ ਸੇਵਾ ਜੀ ਆਪਾਂ ਕਹੀਏ ਗਊਸ਼ਾਲਾ ਦੀ। ਨਹੀਂ ਤਾਂ ਅੱਜ ਕੱਲ੍ਹ ਮੈਂ ਤੁਹਾਨੂੰ ਦੱਸਦਾ ਜੀ, ਜਿਵੇਂ ਅੱਜ ਕੱਲ੍ਹ ਤਾਂ ਕੋਈ ਵੀ ਵੈਦ ਆ, ਕੋਈ ਵੀ ਡਾਕਟਰ ਆ, ਪੈਸੇ ਤੋਂ ਬਿਨਾਂ ਕੰਮ ਨਹੀਂ ਕਰਦਾ ਜੀ।
ਹਾਂਜੀ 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 ਹਾਂ। ਨਾ ਜੀ ਨਾ ਮਹਾਂਪੁਰਸ਼ੋ, ਸਾਡੇ ਤੇ ਗੁਰੂ ਮਹਾਰਾਜ ਦੀ ਬਹੁਤ ਵੱਡੀ ਜ਼ਿਆਦਾ ਕਿਰਪਾ ਹੈ।
ਤੁਸੀਂ ਮਤਲਬ ਹਾਂਜੀ,
ਸਾਡਾ ਪਰਿਵਾਰ ਬਹੁਤ ਬੁਲੰਦੀਆਂ ਛੂੰਹਦਾ ਹੈ, ਬਾਹਰ ਬਹੁਤ ਕਾਰੋਬਾਰ ਨੇ ਸਾਡੇ, ਸਾਡੇ ਤੇ ਗੁਰੂ ਮਹਾਰਾਜ ਦੀ ਬੜੀ ਰਹਿਮਤ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੇ ਸਾਡੀ ਗੁਰੂ ਮਹਾਰਾਜ ਨੇ ਸਾਡੇ ਤੇ ਜਦੋਂ ਇੰਨੀ ਰਹਿਮਤ ਬਖਸ਼ੀ ਹੈ ਸੱਚੇ ਪਾਤਸ਼ਾਹ ਨੇ, ਵੀ ਅਸੀਂ ਵੀ ਕਿਸੇ ਦੇ ਦੁੱਖ ਦੇ ਵਿੱਚ ਸਹਾਈ ਹੋਈਏ।
ਪਰਮਾਤਮਾ ਦੀ ਮਿਹਰ। ਹਾਂ ਹਾਂ ਹਾਂਜੀ ਹਾਂਜੀ
ਬੇਟਾ ਸਾਨੂੰ ਕਿਸੇ ਕਿਸਮ ਦਾ ਕੋਈ ਜਿਹੜਾ ਹੈਗਾ ਸਾਨੂੰ ਸ਼ੌਂਕ ਹੈ ਕਿਸੇ ਦੀ ਖੁਸ਼ੀ ਹੈ ਜਿਹੜੀ ਅਸੀਂ ਦੁੱਗਣੀ ਕਰੀਏ।
ਹਾਂਜੀ ਹਾਂਜੀ
ਜਿਹੜੀਆਂ ਸਾਡੀਆਂ ਧੀਆਂ ਭੈਣਾਂ ਹਮੇਸ਼ਾ ਰੋਂਦੀਆਂ ਰਹਿੰਦੀਆਂ ਨੇ ਵੀ ਸਾਡਾ ਪਹਿਲਾਂ ਮੈਂ ਆਪਦੇ ਘਰ ਵਾਲੇ ਨਾਲ ਉਮਰ ਕੱਢ ਲਈ, ਬਤਿਆ ਲਈ, ਉਹ ਸ਼ਰਾਬ ਪੀਣੋਂ ਨਹੀਂ ਹਟਿਆ, ਫੀਮ ਖਾਣੋਂ ਨਹੀਂ ਹਟਿਆ, ਭੁੱਕੀ ਖਾਣੋਂ ਨਹੀਂ ਹਟੇ, ਹੁਣ ਬੱਚੇ ਚਿੱਟੇ ਦੇ ਨਸ਼ੇ 'ਚ ਹੋ ਗਏ।
ਹਾਂਜੀ
ਚਾਹੇ ਸਾਡੀ ਕੋਈ ਧੀ ਭੈਣ ਹੈ, ਚਾਹੇ ਕੋਈ ਬਜ਼ੁਰਗ ਹੈ, ਚਾਹੇ ਬੱਚਾ ਹੈ, ਪੁੱਤ ਉਹ ਇੱਕ ਵਾਰ ਸਾਡੇ ਨਾਲ ਬਜਟ ਜ਼ਰੂਰ ਕਰਨਾ ਆ ਕੇ, ਪਹਿਲਾਂ ਫੋਨ ਤੇ ਨੰਬਰ ਲਵਾ ਲੈਣਾ।
ਹਾਂਜੀ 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 ਹਾਂਜੀ
ਤੁਹਾਨੂੰ ਪਤਾ ਹੀ ਹੈ ਰਸ ਜ਼ਿਆਦਾ ਹੁੰਦਾ ਪੁੱਤ, ਨੰਬਰ ਲਵਾ ਕੇ ਆਉਣ, ਉਹਨਾਂ ਨੂੰ ਦੁਬਾਰਾ ਜ਼ਿੰਦਗੀ ਦੇ ਵਿੱਚ ਸਮੱਸਿਆ ਨਹੀਂ ਆਊ। ਜਿਹੜੀ ਅਸੀਂ ਦਵਾਈ ਦਿੰਦੇ ਹਾਂ ਬੇਟਾ, ਉਹ ਬ੍ਰੇਨ ਨੂੰ ਪੂਰਾ ਬਿਲਕੁਲ ਸਾਫ਼ ਕਰ ਦਿੰਦੀ ਹੈ, ਦੁਬਾਰਾ ਬੰਦੇ ਨੂੰ ਤੋੜ ਨਹੀਂ ਲੱਗਦੀ, ਨਾ ਉਹਨੂੰ ਪਤਾ ਲੱਗੇ ਵੀ ਅਸੀਂ ਜ਼ਿੰਦਗੀ ਦੇ ਵਿੱਚ ਨਸ਼ਾ ਕਰਦੇ ਤੇ।
ਹਾਂਜੀ
ਬ੍ਰੇਨ ਨੂੰ ਤਾਕਤ ਦਿੰਦੀ ਹੈ, ਜਿਹੜਾ ਬਲੱਡ ਹੈ ਬੇਟਾ ਉਹਦੇ ਜਿਹੜੇ ਬਲੱਡ ਹੈ ਉਹ ਬਿਲਕੁਲ ਸਾਫ਼ ਕਰ ਦਿੰਦੀ ਹੈ ਜੀ।
ਹੂੰ ਠੀਕ ਹੈ। ਇਹ ਜਿਹੜੀ ਜਿਹੜੀ ਦਵਾਈ ਆਪਾਂ ਤਿਆਰ ਕਰਦੇ ਆ ਜੀ ਨਾ, ਇਹ ਕਿਸ ਤਰੀਕੇ ਨਾਲ ਮਤਲਬ ਕਰਦੇ ਆ, ਜਾਂ ਕੋਈ ਸਾਨੂੰ ਵੀ ਕੋਈ ਚੀਜ਼ ਲੈ ਕੇ ਆਉਣੀ ਪਊਗੀ ਜੀ ਕੋਈ?
ਹਾਂਜੀ ਹਾਂਜੀ ਹਾਂ ਬੇਟਾ, ਜਿਹੜੀ ਦਵਾਈ ਅਸੀਂ ਦਿੰਦੇ ਹਾਂ ਨਸ਼ਾ ਛੱਡਣ ਦੀ, ਉਹ ਬਿਲਕੁਲ ਫ੍ਰੀ ਦਿੰਦੇ ਹਾਂ, ਅਸੀਂ ਕੋਈ ਪੈਸਾ ਨਹੀਂ ਲੈਣਾ।
ਹਾਂਜੀ ਹਾਂਜੀ ਬਿਲਕੁਲ।
ਜਿਹੜੀਆਂ ਬੇਟਾ ਅਸੀਂ ਭਸਮਾਂ ਲਿਖ ਕੇ ਦੇਵਾਂਗੇ, ਜਿਨ੍ਹਾਂ ਨਾਲ ਸਰੀਰ ਦੇ ਵਿੱਚ ਐਨਰਜੀ ਆਉਂਦੀ ਹੈ, ਬਲੱਡ ਚੇਂਜ ਹੁੰਦਾ ਹੈ, ਬੱਚਾ ਦੁਬਾਰਾ ਜ਼ਿੰਦਗੀ ਦੇ ਵਿੱਚ ਨਸ਼ਾ ਨਾ ਕਰੇ, ਉਹਨੂੰ ਅਸੀਂ ਕੁਛ ਲਿਖ ਕੇ ਦੇ ਦਿੰਦੇ ਹਾਂ ਪੁੱਤ, ਉਹ ਅਗਲਾ ਬਾਜ਼ਾਰ ਚੋਂ ਮੰਗਾ ਕੇ ਫਿਰ ਅਸੀਂ ਇਕੱਠੀ ਬਣਾ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਥੋੜ੍ਹਾ ਰਸ ਜ਼ਿਆਦਾ ਹੁੰਦਾ, ਸੌ ਸੌ ਦੋ ਦੋ ਤਿੰਨ ਤਿੰਨ ਸੌ ਬੰਦੇ ਦੀ ਦਵਾਈ ਇਕੱਠੀ ਬਣਦੀ ਹੈ ਬੇਟਾ।
ਅਸੀਂ ਅੱਜ ਵੀ ਜਦੋਂ ਅਸੀਂ ਆਏ ਆ ਜੀ ਤੇ ਬਹੁਤ ਮਤਲਬ ਵੀ ਭੈਣ ਭਰਾ ਆਏ ਸੀਗੇ, ਉਹ ਮੁੜ ਕੇ ਕਹਿੰਦੇ ਵੀ ਅੱਜ ਮੈਂ ਮੈਂ ਕਿਹਾ ਵੀ ਬਾਬਾ ਜੀ ਇੱਥੇ ਛੁੱਟੀ ਅੱਜ ਮੁੜ ਕੇ ਨਾ, ਤਾਂ ਕਰਕੇ ਉਹ ਚਲੇ ਗਏ।
ਹਾਂਜੀ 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 ਹਾਂ ਹਾਂਜੀ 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 ਹਾਂ
ਤੇ ਬਹੁਤ ਵੱਡੀ ਗੱਲ ਹੈ ਜੀ ਹਨਾ, ਨਾਲ ਗਊਆਂ ਦੀ ਵੀ ਸੇਵਾ ਹੁੰਦੀ, ਜਿਹੜੇ ਜਿਹੜੀ ਗਊਆਂ ਦੀ ਮਤਲਬ ਆਪਾਂ ਸੇਵਾ ਕਰਦੇ ਆ ਹਨਾ ਜੀ, ਉਹਨਾਂ ਲਈ ਮਤਲਬ ਜਿਹੜੀ ਸੰਗਤ ਆਵੇ ਵੀ ਉਹ।
ਬਿਲਕੁਲ ਬੇਟਾ। ਹਾਂਜੀ ਬੇਟਾ, ਕਿਸੇ ਵੀ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੁੰਦਾ ਬੰਦੇ ਦਾ, ਜਾਂ ਉਹ ਅਮਰੀਕਾ ਹੈ, ਆਸਟ੍ਰੇਲੀਆ, ਕੈਨੇਡਾ ਹੈ, ਇੰਗਲੈਂਡ ਹੈ, ਫਰਾਂਸ ਹੈ, ਜਾਪਾਨ, ਜਿਹੜੇ ਵੀ ਮਰਜ਼ੀ ਮੁਲਕ ਦੇ ਵਿੱਚ ਹੈ, ਜਾਂ ਕਹਿੰਦੇ ਹੈ ਵੀ ਸਾਡੇ ਕਾਰੋਬਾਰ 'ਚ ਭੈਤਾ ਨਹੀਂ ਹੈਗੀ, ਪਰਿਵਾਰ 'ਚ ਵਾਧਾ ਨਹੀਂ ਹੈਗਾ, ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਜਾਂ ਬੱਚਿਆਂ ਦੇ ਕਾਰੋਬਾਰ ਨਹੀਂ ਚੱਲਦੇ, ਜਾਂ ਨਸ਼ੇ ਤੋਂ ਛੁਟਕਾਰਾ ਨਹੀਂ ਹੁੰਦਾ।
ਹਾਂਜੀ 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 ਹਾਂਜੀ
ਅਸੀਂ ਚਾਹੁੰਦੇ ਹਾਂ ਬਾਈ ਜੀ ਗਊ ਮਾਤਾ ਦੀ ਤਨੋਂ ਮਨੋਂ ਧਨੋਂ ਸੇਵਾ ਕਰੋ, ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਇਸ ਚੀਜ਼ ਦਾ ਰਿਜ਼ਲਟ ਹੋ ਜੂ।
ਹਾਂਜੀ
ਇਹ ਬੇਟਾ ਬੇ ਇਹ ਜਿਹੜੀ ਗਊ ਮਾਤਾ ਹੈ ਪੁੱਤ, ਇਹ ਬੋਲ ਕੇ ਆਵਾਜ਼ ਤਾਂ ਦੇ ਨਹੀਂ ਸਕਦੀ।
ਬਿਲਕੁਲ ਬਿਲਕੁਲ ਜੀ,
ਜਦੋਂ ਤੁਸੀਂ ਇਹਨੂੰ ਬੇਟਾ ਇੱਕ ਹੱਥ ਨਾਲ ਪਾਉਂਗੇ ਤਾਂ ਦੂਜੇ ਹੱਥ ਨਾਲ ਲੈ ਲਓਗੇ।
ਮਿਲ ਜਾ।
ਐਡਾ ਵੱਡਾ ਸਵਾਰਥ ਹੈ ਬੇਟਾ ਇਹ।
ਇਹ ਜਿਹੜੀ ਗਊ ਆ ਹਨਾ ਜੀ, ਜਿੱਥੇ ਆਪਾਂ ਸੇਵਾ ਕਰਨੀ ਹੈ, ਇਹ ਕਿਸ ਜਗ੍ਹਾ ਤੇ?
ਹਾਂਜੀ ਪੁੱਤ, ਜਿਹੜੇ ਪਿੰਡੋਂ ਤੁਸੀਂ ਤੁਰਦੇ ਹੋ, ਜਿੱਥੋਂ ਵੀ ਤੁਰਦੇ ਹੋ, ਉੱਥੇ ਗੁਰੂ ਘਰ ਮੱਥਾ ਟੇਕ ਕੇ ਆਉਣਾ।
ਹਾਂਜੀ ਹਾਂਜੀ ਹਾਂਜੀ।
ਆਪਦੇ ਜਿਹੜੇ ਨਗਰ 'ਚ ਗਊਸ਼ਾਲਾ ਹੈ, ਉੱਥੇ ਵੀ ਤੁਸੀਂ ਸੇਵਾ ਕਰ ਸਕਦੇ ਹੋ। ਬੇਟਾ ਜੀ ਨਹੀਂ ਤੁਹਾਡੇ ਲਵੇ ਸਮਾਂ ਤਾਂ ਸਾਡੇ ਲਵੇ ਵੀ ਲਿਆ ਸਕਦੇ ਹੋ, ਤਾਂ ਅਸੀਂ ਰੋਜ਼ਾਨਾ ਦੀ ਤਰ੍ਹਾਂ ਪੁੱਤ ਸਵੇਰੇ ਜਾ ਕੇ ਗਊਆਂ ਦੀ ਸੇਵਾ ਕਰਦੇ ਹੀ ਹਾਂ ਬੇਟਾ, ਫਿਰ ਉੱਥੇ ਯੋਗਦਾਨ ਪੈ ਜਾਂਦਾ।
ਅੱਛਾ। ਹਾਂਜੀ। ਦੇ ਦਿਨ ਕਿਹੜਾ ਕਿਹੜਾ ਜੀ ਆਪਣਾ?
ਹਰੇਕ ਦਿਨ ਹੁੰਦੇ ਆ ਬੇਟਾ।
ਐਤਵਾਰ ਨੂੰ ਹੀ ਆ ਸਕਦੇ ਸੰਗਤ।
ਬਿਲਕੁਲ ਬੇਟਾ।
ਠੀਕ ਹੈ ਜੀ। ਕਿੰਨੇ?
ਕੋਈ ਸਾਡਾ ਜਿਹੜਾ ਟਾਈਮ ਹੈ ਸਵੇਰੇ ਚਾਰ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਬੇਟਾ।
ਸਵੇਰੇ ਚਾਰ ਵਜੇ ਤੋਂ ਜਾਣੀ ਕਿ ਆਉਣ ਲੱਗ ਜਾਂਦੇ ਸੰਗਤ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ ਕੀ ਹੈ ਜੀ? ਇੱਕ ਵਾਰੀ ਫੇਰ ਦੱਸ ਦਈਏ ਲੋਕੇਸ਼ਨ ਆਪਣੀ ਪਿੰਡ ਹੈਗਾ।
ਸਾਡੀ ਲੋਕੇਸ਼ਨ ਹੈ ਬੇਟਾ ਪਿੰਡ ਕੱਟੂ ਵਾਲੀਆਂ, ਜ਼ਿਲ੍ਹਾ ਸੰਗਰੂਰ।
ਹਾਂਜੀ ਹਾਂਜੀ
ਇਹ ਸੰਗਰੂਰ ਤੋਂ ਵੀ ਬੇਟਾ ਚੌਦਾਂ ਕਿਲੋਮੀਟਰ ਹੈ, ਬਰਨਾਲੇ ਤੋਂ ਵੀ ਚੌਦਾਂ ਕਿਲੋਮੀਟਰ ਹੈ, ਧੂਰੀ ਤੋਂ ਸੋਲਾਂ ਕਿਲੋਮੀਟਰ ਹੈ।
ਹਾਂਜੀ
ਇਹ ਸੈਂਟਰ ਦੇ ਵਿੱਚ ਆਉਣਾ ਹੈ। ਸਾਡਾ ਮਿਲਣ ਦਾ ਸਮਾਂ ਦਿਓਲ ਮੈਰਿਜ ਪੈਲਸ, ਪਿੰਡ ਕੱਟੂ ਵਾਲੀਆਂ।
ਹਾਂਜੀ
ਸਾਡਾ ਮੋਬਾਈਲ ਨੰਬਰ ਨੱਬੇ ਚਾਰ ਸੌ ਅਠਾਰਾਂ ਉਨਾਹਠ ਛੇ ਸੌ ਪਚਵੰਜਾ। ਸਾਡੇ ਬੇਟਾ ਜਦੋਂ ਵੀ ਆਉਣਾ, ਸਾਡਾ ਪਹਿਲਾਂ ਸਮਾਂ ਜ਼ਰੂਰ ਲੈਣਾ, ਕਿਉਂਕਿ ਥੋੜ੍ਹਾ ਸੰਗਤ ਦਾ ਰਸ ਹੁੰਦਾ ਪੁੱਤ।
ਹਾਂਜੀ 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 ਦੂਰੋਂ ਕਈ।
ਕਿਸੇ ਵੀ ਕੋਨੇ 'ਚ ਤੁਸੀਂ ਦਵਾਈ ਮੰਗਵਾਉਣਾ ਚਾਹੁੰਦੇ ਹੋ, ਤੁਹਾਡੇ ਲਵੇ ਆਉਣ ਦਾ ਸਮਾਂ ਨਹੀਂ ਹੈਗਾ, ਤਾਂ ਤੁਹਾਡਾ ਬੇਟਾ ਤੁਸੀਂ ਐਡਰੈਸ ਸੈਂਡ ਕਰਨਾ ਹੈ, ਅਸੀਂ ਪ੍ਰੋਪਰ ਦਵਾਈ ਤੁਹਾਡੇ ਘਰ ਭੇਜ ਦਾਂਗੇ। ਤੁਹਾਡਾ ਬੱਚਾ ਜਿਹੜਾ ਦੁਬਾਰਾ ਜ਼ਿੰਦਗੀ ਦੇ ਵਿੱਚ ਗਲਤੀ ਨਹੀਂ ਕਰੂਗਾ।
ਹਾਂਜੀ ਹਾਂਜੀ। ਬਹੁਤ ਵੱਡੀ ਗੱਲ ਆ ਜੀ। ਵੇਖੋ ਅੱਜ ਕੱਲ੍ਹ ਜਿਹੜੇ ਹਿਸਾਬ ਨਾਲ ਹਨਾ ਭੈਣਾਂ ਸਾਡੀਆਂ ਬਹੁਤ ਦੁਖੀ ਹੁੰਦੀਆਂ ਵੀ ਭਰਾ ਮੇਰਾ ਨਸ਼ਾ ਕਰਦਾ ਜੀ।
ਹਾਂਜੀ ਹਾਂਜੀ ਹਾਂ। ਸਾਡੀਆਂ ਧੀਆਂ ਵਾਸਤੇ ਸਾਡਾ ਸਪੈਸ਼ਲ ਦਿਨ ਰੱਖਿਆ ਹੋਇਆ ਐਤਵਾਰ ਦਾ।
ਹਾਂਜੀ। ਅੱਛਾ।
ਐਤਵਾਰ ਨੂੰ ਕੱਲੀਆਂ ਸਾਡੀਆਂ ਧੀਆਂ ਭੈਣਾਂ ਨੂੰ ਹੀ ਬੁਲਾਇਆ ਜਾਂਦਾ, ਬਾਕੀ ਬਾਕੀ ਜਿਹੜੇ ਦਿਨ ਨੇ ਜੈਂਟਸ ਆ ਸਕਦੇ ਆ।
ਓਕੇ। ਠੀਕ ਹੈ ਜੀ।
ਹਾਂਜੀ
ਤੇ ਅੱਜ ਕੱਲ੍ਹ ਨਾ ਜੀ ਜ਼ਿਆਦਾਤਰ ਆਪਾਂ ਕਹਿ ਦਈਏ ਦਰਿਆ ਨਸ਼ੇ ਦਾ ਹੀ ਵਗਦਾ ਜੀ।
ਹਾਂਜੀ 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 ਬਿਲਕੁਲ।
ਨਸ਼ੇ ਤੋਂ ਬਹੁਤ ਤੰਗ ਆ ਲੋਕ।
ਇਹ ਤਾਂ ਬੇਟਾ ਜਦੋਂ ਤੁਸੀਂ ਕਿਸੇ ਦੇ ਵੀ ਖੁਸ਼ੀ ਦੇ ਵਿੱਚ ਸ਼ਾਮਲ ਹੋਵੋਗੇ ਤਾਂ ਪ੍ਰਮਾਤਮਾ ਤੁਹਾਨੂੰ ਚਾਰ ਚੰਨ ਹੋਰ ਲਾਊਗਾ।
ਅਗਲਾ ਕਹਿੰਦਾ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ
ਬੇਟਾ ਜਿਹੜਾ ਦੁਖੀ ਇਨਸਾਨ ਹੈ ਉਹ ਤਾਂ ਮਰੇ ਹੀ ਪਿਆ ਹੁੰਦਾ, ਉਹ ਉਹਦੀ ਆਸ ਬੁਝੀ ਪਈ ਹੁੰਦੀ ਹੈ।
ਬਿਲਕੁਲ। ਹੂੰ ਹੂੰ ਹੂੰ।
ਉਹਨੂੰ ਇਹ ਹੁੰਦਾ ਵੀ ਮੈਂ ਵੀ ਸ਼ਾਇਦ ਸਾਡੀ ਤਾਂ ਦੁਨੀਆ ਖਤਮ ਹੋ ਗਈ। ਬੇਟਾ ਜਦੋਂ ਕਿਸੇ ਬੱਚੇ ਦਾ ਨਸ਼ਾ ਤੁਸੀਂ ਛਡਾਤਾ, ਕਿਸੇ ਵੀ ਪਰਿਵਾਰ ਦੇ ਵਿੱਚ ਤੁਸੀਂ ਖੁਸ਼ੀ ਦੇ ਵਿੱਚ ਸ਼ਾਮਲ ਹੋ ਗਏ, ਉਹਦਾ ਪਰਮਾਤਮਾ ਨੇ ਆਪ ਆ ਕੇ ਤੁਹਾਡੀ ਬਾਂਹ ਫੜ ਕੇ ਸੇਵਾ ਕਰਾਉਣੀ ਹੈ ਪੁੱਤ ਤੋਂ।
ਮੈਂ ਮੈਂ ਆਪ ਇਹ ਚੀਜ਼ ਦੇਖਦਾ ਵੀ ਹੁਣੇ ਇੱਕ ਮੁੰਡਾ ਆਇਆ ਸੀਗਾ ਜੀ, ਉਹ ਚਲੋ ਜੀ ਵੀਡੀਓ ਦੇ ਵਿੱਚ ਤਾਂ ਉਹਨੂੰ ਨਹੀਂ ਲੈ ਕੇ ਆਏ, ਵੀ ਉਹਦੀ ਉਮਰ ਮੈਂ ਨਾ ਜੀ ਬਾਬਾ ਬਾਈ ਤੇਈ ਸਾਲ ਹੀ ਹੋਣੀ ਆ ਜੀ।
ਹਾਂਜੀ ਠੀਕ ਹੈ ਬੇਟਾ।
ਤੇ ਉਹ ਉਹ ਮੁੰਡੇ ਨੇ ਨਸ਼ਾ ਛੱਡਿਆ ਜੀ।
ਹਾਂ, ਇੱਕੀ ਸਾਲ ਉਮਰ ਦੀ ਬੇਟਾ।
ਵੇਖੋ ਕਿੱਡੀ ਵੱਡੀ ਗੱਲ ਆ, ਪਰਿਵਾਰ ਦਾ ਸਾਰੇ ਬੇੜੇ ਤਰ ਗਏ ਜੀ।
ਹਾਂਜੀ ਹਾਂ। ਚਿੱਟੇ ਦਾ ਨਸ਼ਾ ਕਰਦਾ ਸੀ ਬੱਚਾ ਉਹ, ਦੇਖੋ ਕਾਲਾ ਪੀਲੀਆ ਉਹਨੂੰ ਹੋਇਆ ਪਿਆ ਸੀਗਾ।
ਅੱਛਾ ਜੀ। ਹਾਂਜੀ।
ਅੱਜ ਗੁਰੂ ਮਹਾਰਾਜ ਦੀ ਕਿਰਪਾ ਹੈ ਬੇਟਾ ਉਹਤੇ।
ਠੀਕ ਹੈ ਜੀ। ਤੇ ਬਹੁਤ ਵੱਡੀ ਗੱਲ ਆ, ਅੱਜ ਕੱਲ੍ਹ ਕਹਿੰਦੇ ਵੀ ਸਾਡਾ ਬੱਚੇ ਕਹਿੰਦੇ ਨੇ, ਮਾਂ ਪਿਓ ਕਹਿੰਦੇ ਵੀ ਸਾਡਾ ਬੱਚਾ ਭਾਵੇਂ ਇੱਕ ਰੁਪਈਆ ਨਾ ਕਮਾਵੇ ਬਸ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਵੱਡੀ ਗੱਲ ਇਹ ਹੈ ਬੇਟਾ, ਕਿਸੇ ਕਿਸਮ ਦਾ ਵੀ ਨਸ਼ਾ ਕਰਦਾ ਬੱਚਾ, ਕਿਸੇ ਕਿਸਮ ਦਾ ਵੀ ਕਰਦਾ, ਜਿੰਨਾ ਮਰਜ਼ੀ ਪੁਰਾਣਾ ਕਰਦਾ, ਉਹਨੂੰ ਅਸੀਂ ਤੋੜ ਨਹੀਂ ਲੱਗਣ ਦੇਵਾਂਗੇ।
ਹਾਂਜੀ ਹਾਂਜੀ
ਉਹਨੂੰ ਪਤਾ ਵੀ ਨਹੀਂ ਲੱਗੂਗਾ ਵੀ ਤੋੜ ਨਾਂ ਦੀ ਚੀਜ਼ ਹੁੰਦੀ ਕੀ ਹੈ।
ਹਾਂਜੀ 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 ਹਾਂਜੀ।
ਹਾਂ ਬੇਟਾ।
ਬਹੁਤ ਵੱਡੀ ਗੱਲ ਹੈ ਜੀ। ਅੱਜ ਕੱਲ੍ਹ ਬਸ ਇਹੀ ਕਹਿੰਦੇ ਮਾਂ ਪਿਓ ਵੀ ਸਾਡਾ ਜਵਾਕ ਭਾਵੇਂ ਇੱਕ ਰੁਪਈਆ ਨਾ ਕਮਾਵੇ, ਬਸ ਇਹ ਨਸ਼ੇ ਤੋਂ ਬਚ।
ਹਾਂਜੀ ਹਾਂਜੀ ਬਿਲਕੁਲ ਬੇਟਾ, ਬਿਲਕੁਲ ਬਿਲਕੁਲ।
ਤੇ ਤੁਹਾਡੀ ਇਹ ਸੇਵਾ ਬਹੁਤ ਵੱਡੀ ਗੱਲ ਆ।
ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਾਂ ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ, ਨਹੀਂ ਆ ਸਕਦਾ, ਪੁੱਤੋ ਸਾਨੂੰ ਐਡਰੈਸ ਸੈਂਡ ਕਰੋ, ਅਸੀਂ ਕੋਰੀਅਰ ਕਰਾਂਗੇ ਬੇਟਾ।
ਹਾਂਜੀ ਹਾਂਜੀ ਹਾਂਜੀ
ਬਾਹਰਲੇ ਬੰਦੇ ਨੇ ਜਿਹੜੇ ਬਾਹਰ ਵਿਦੇਸ਼ਾਂ ਦੇਸ਼ਾਂ ਦੇ ਵਿੱਚ ਬੈਠੇ ਨੇ, ਕੋਈ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੁੰਦਾ, ਕੋਈ ਕੰਮਕਾਰ ਨਹੀਂ ਚੱਲਦਾ, ਕੰਮਕਾਰ ਨਹੀਂ ਮਿਲਦਾ, ਤਾਂ ਬੇਟਾ ਉਹ ਗਊਆਂ ਦੀ ਸੇਵਾ ਕਰਨ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜੂ ਪੁੱਤ।
ਹਾਂਜੀ ਹਾਂਜੀ ਅੱਜ ਕੱਲ੍ਹ ਨਾ ਜੀ ਲੋਕਾਂ ਕੋਲੇ ਲੱਖਾਂ ਕਰੋੜਾਂ ਦੇ ਕਿੱਲੇ ਆ ਹਨਾ, ਜ਼ਮੀਨਾਂ ਵਾ, ਜਾਇਦਾਦ ਆ, ਬਈ ਰੁਪਈਆ ਨਹੀਂ ਕੋਈ ਕਿਸੇ ਨੂੰ ਦਿੰਦਾ, ਠੀਕ ਹੈ ਜੀ।
ਹੂੰ ਹੂੰ
ਜੇ ਕਿਸੇ ਦਾ ਕੋਈ ਕੰਮ ਚੱਲਦਾ ਨਾ, ਰੁਪਈਆ ਕੋਈ ਚੀਜ਼ ਆਦੀ ਇੱਕ ਇੱਕ ਐ ਚੁੰਡੀ ਵੀ ਨਹੀਂ ਕੋਈ ਉਧਾਰ ਦਿੰਦਾ ਹਨਾ।
ਹੂੰ
ਤੇ ਬਹੁਤ ਵੱਡੀ ਸੇਵਾ ਜੀ ਤੁਸੀਂ ਤੁਹਾਨੂੰ ਮਤਲਬ ਵੀ ਦਵਾਈ ਜਿਹੜੀ ਤੁਸੀਂ ਬਣਾਉਂਦੇ ਆ ਹਨਾ।
ਹਾਂ ਬਿਲਕੁਲ ਬੇਟਾ, ਇਹ ਸਾਨੂੰ ਗੁਰੂ ਮਹਾਰਾਜ ਦਾ ਮਾਨ ਸਨਮਾਨ ਹੈ, ਗਊ ਮਾਤਾ ਦੀ ਅਪਾਰ ਕਿਰਪਾ ਪੁੱਤ।
ਹਾਂਜੀ ਹਾਂਜੀ ਹਾਂਜੀ
ਜਦੋਂ ਕੋਈ ਪ੍ਰਮਾਤਮਾ ਦਾ ਮੈਸੇਜ ਆਉਂਦਾ ਇਨਸਾਨ ਨੂੰ, ਉਦੋਂ ਹੀ ਇਹ ਬੁਲੰਦੀਆਂ ਛੂੰਹਦਾ ਇਨਸਾਨ ਬੇਟਾ।
ਹਾਂਜੀ ਬਿਲਕੁਲ ਜੀ।
ਬਾਕੀ ਤੁਹਾਡੇ ਸਾਰਿਆਂ ਦੀ ਗੁਰੂ ਮਹਾਰਾਜ ਦੀ ਅਪਾਰ ਮਿਹਰ ਹੈ ਪੁੱਤਰ।
ਤੇ ਜਿੰਨੇ ਵੀ ਭੈਣ ਭਰਾ ਸਾਡੀ ਇਹ ਵੀਡੀਓ ਵੇਖਣਗੇ, ਇੱਕ ਵਾਰੀ ਜਰੂਰ ਜਰੂਰ ਆਇਓ ਪਿੰਡ ਕੱਟੂ ਬਾਲੀਆਂ, ਜ਼ਿਲ੍ਹਾ ਸੰਗਰੂਰ। ਨੰਬਰ ਤੁਹਾਨੂੰ ਉੱਪਰ ਅਸੀਂ ਮੈਂਸ਼ਨ ਕਰ ਦਾਂਗੇ। ਤੇ ਜਿੰਨੇ ਵੀ ਭੈਣ ਭਰਾ ਵੀਡੀਓ ਨੂੰ ਵੇਖਣਗੇ, ਸ਼ੇਅਰ ਜਰੂਰ ਕਰ ਦੇਣ, ਕਿਉਂਕਿ ਜੇ ਤੁਸੀਂ ਪੱਖੇ ਥੱਲੇ ਬਹਿ ਕੇ ਵੀਡੀਓ ਨੂੰ ਸ਼ੇਅਰ ਕਰ ਦੋਗੇ ਨਾ, ਕਿਸੇ ਜਵਾਕ ਦੀ ਜਾਨ ਬਚ ਸਕਦੀ ਹੈ।
ਹਾਂ ਬਿਲਕੁਲ ਬੇਟਾ, ਦੁਬਾਰਾ ਫੇਰ ਕਹਿੰਦੇ ਪੁੱਤਰ ਵੀ ਜਦੋਂ ਵੀ ਆਉਣਾ ਹੈ, ਕਿਸੇ ਨੇ ਨਿਰਾਸ਼ ਨਹੀਂ ਹੋਣਾ ਵੀ ਸਾਡੇ ਕੋਲ ਪੈਸਾ ਨਹੀਂ ਹੈਗਾ ਤਾਂ ਅਸੀਂ ਦਵਾਈ ਕਿਵੇਂ ਲੈ ਸਕੀਏ।
ਕਿ ਨਹੀਂ? ਇਹ ਇਹ ਜੇ
ਬਿਲਕੁਲ ਫ੍ਰੀ ਦਵਾਈ ਦਿੱਤੀ ਜਾਂਦੀ ਹੈ, ਕਿਸੇ ਕਿਸਮ ਦਾ ਕੋਈ ਪੈਸਾ ਨਹੀਂ ਲੈਤਾ ਜਾਂਦਾ। ਜਿਹੜੀਆਂ ਭਸਮਾਂ ਪੁੱਤ ਅਸੀਂ ਲਿਖ ਕੇ ਦੇਵਾਂਗੇ ਉਹ ਮੰਗਾ ਲੈਂਦੇ ਹਾਂ, ਅਸੀਂ ਕੋਈ ਪੈਸਾ ਨਹੀਂ ਲੈਣਾ।
ਜੇ ਤੁਸੀਂ ਪੱਖੇ ਥੱਲੇ ਸ਼ੇਅਰ ਬਹਿ ਕੇ ਸ਼ੇਅਰ ਕਰ ਦੋਗੇ ਨਾ, ਕਿਸੇ ਉਹ ਲੋੜਵੰਦ ਪਰਿਵਾਰ ਤੱਕ ਇਹ ਵੀਡੀਓ ਜਾ ਵੜੂਗੀ, ਉਹਦੀ ਜਾਨ ਬਚ ਜੂਗੀ ਤੇ ਉਹ ਵੀ ਤੁਹਾਡੀ ਸੇਵਾ 'ਚ ਜਾਣੀ ਹੈ।
ਹਾਂਜੀ, ਜਿਹੜੇ ਬੱਚੇ ਕਹਿੰਦੇ ਨੇ ਵੀ ਅਸੀਂ ਛੇ ਛੇ ਵਾਰ ਸੈਂਟਰ ਕੱਟ ਚੁੱਕੇ ਹਾਂ, ਵੀ ਅਸੀਂ ਤਾਂ ਅੱਕ ਚੁੱਕੇ ਹਾਂ, ਅਸੀਂ ਪਰਿਵਾਰਾਂ ਦੇ ਇਲਾਜ ਕਰਵਾ ਕਰਵਾ ਅੱਕ ਚੁੱਕੇ ਹਾਂ, ਹੁਣ ਤਾਂ ਪਰਮਾਤਮੇ ਦਾ ਸਹਾਰੇ ਹੈ, ਉਹ ਬੱਚੇ ਸਾਡੇ ਲਵੇ ਲਾਜ਼ਮੀ ਆਉਣ, ਕਿਉਂਕਿ ਜਿਹੜੇ ਜ਼ਿਆਦਾ ਵਿਗੜੇ ਵੇ ਕੇਸ ਨੇ ਉਹਨਾਂ ਤੇ ਅਪਾਰ ਕਿਰਪਾ ਗੁਰੂ ਮਹਾਰਾਜ ਦੀ ਹੁੰਦੀ ਹੈ ਜੀ।
ਹਾਂਜੀ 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 ਠੀਕ ਹੈ ਜੀ। ਹਾਂਜੀ। ਅੱਜ ਕੱਲ੍ਹ ਤਾਂ ਜੀ ਨਸ਼ਾ ਛੱਡਣ ਨੂੰ ਬਹੁਤ ਤਿਆਰ ਆ, ਪਰ ਗੱਲ ਅਗਲੇ ਕੋਲੇ ਕਿਸੇ ਕੋਲੇ ਵਿਚਾਰੇ ਕੋਲ ਕੋਈ ਪੈਸਾ ਨਹੀਂ ਹੁੰਦਾ, ਤੇ ਪੈਸੇ ਦੇ ਦੁੱਖੋਂ ਹੀ ਵਿਚਾਰੇ ਉਹ।
ਹਾਂਜੀ ਹਾਂਜੀ ਹਾਂ ਬਿਲਕੁਲ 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 ਜੀ, ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਪਰਿਵਾਰ ਦੇ ਵਿੱਚ ਨਸ਼ਾ ਹੈ ਪੁੱਤ, ਉਹ 'ਚ ਪੈਸਾ ਹੋ ਹੀ ਨਹੀਂ ਸਕਦਾ।
ਅੱਜ ਕੱਲ੍ਹ ਦਾ ਜੀ ਕੋਈ ਕੋਈ ਵੀ ਦਵਾਈ ਨਾ, ਕੋਈ ਨਸ਼ੇ ਦੀ ਆ, ਕੋਈ ਵੀ ਦਵਾਈ ਆ, ਮਾੜੀ ਕਿਸੇ ਨੂੰ ਨੌਲੇਜ ਆ ਜਾਂਦੀ, ਅਗਲਾ ਪੈਸੇ ਇੰਨੇ ਮੰਗਦਾ, ਡਿਮਾਂਡ ਕਰਦਾ।
ਹਾਂਜੀ ਹਾਂ ਹਾਂਜੀ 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 ਹਾਂ ਬਿਲਕੁਲ ਬੇਟਾ, ਬਿਲਕੁਲ ਬਿਲਕੁਲ।
ਤੇ ਇਹ ਬਹੁਤ ਵੱਡੀ ਸੇਵਾ ਤੁਹਾਡੀ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ ਹਾਂ ਬਿਲਕੁਲ ਬੇਟਾ, ਸਤਿ ਸ਼੍ਰੀ ਅਕਾਲ।
ਤੇ ਜਿੰਨੇ ਭੈਣ ਭਰਾ ਸਾਡੀ ਸੰਗਤ ਇਹ ਵੀਡੀਓ ਦੇਖੂਗੀ, ਉਹ ਜਰੂਰ ਇੱਕ ਵਾਰੀ ਪਿੰਡ ਕੱਟੂ ਵਾਲੀਆਂ, ਜ਼ਿਲ੍ਹਾ ਸੰਗਰੂਰ ਜਰੂਰ ਪਹੁੰਚੋ।
ਹਾਂਜੀ ਹਾਂ
ਨੰਬਰ ਤੁਹਾਨੂੰ ਮੈਂਸ਼ਨ ਕਰ ਦਾਂਗੇ, ਐਡਰੈਸ ਸਾਰਾ ਮੈਂਸ਼ਨ ਕਰ ਦਾਂਗੇ।
ਹਾਂਜੀ,
ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ ਜੀ।
ਧੰਨਵਾਦ ਬੇਟਾ, ਸਤਿ ਸ਼੍ਰੀ ਅਕਾਲ। ਸਾਡਾ ਚੈਨਲ ਬਣਿਆ ਹੋਇਆ ਪੁੱਤ ਦਿਓਲ ਨਸ਼ਾ ਮੁਕਤੀ ਸੇਵਾ ਦੇ ਨਾਂ ਤੇ, ਜਦੋਂ ਤੁਸੀਂ ਸਰਚ ਕਰੋਗੇ ਤੁਹਾਨੂੰ ਸਭ ਲੋਕੇਸ਼ਨ ਵਗੈਰਾ ਆ ਜੂ ਬੇਟਾ।
ਹਾਂਜੀ ਹਾਂਜੀ ਉਹ YouTube ਦਾ ਚੈਨਲ ਅਸੀਂ ਉੱਪਰ ਪਾ ਦਾਂਗੇ, Instagram ਦੀ ਆਈਡੀ ਪਾ ਦਾਂਗੇ, ਸਾਰੇ ਅਕਾਊਂਟ ਮੈਂਸ਼ਨ ਕਰ ਦਾਂਗੇ।
ਹਾਂਜੀ ਹਾਂਜੀ,
ਤੁਸੀਂ ਜਿੰਨੀ ਵੀ ਇਹ ਬਾਬਾ ਜੀ ਸੇਵਾ ਕਰਦੇ ਆ ਬੀੜ ਦੇ ਵਿੱਚ ਜਾ ਕੇ ਗਊਆਂ ਦੀ, ਸਾਰੀ ਤੁਸੀਂ ਦੇਖ ਸਕਦੇ। ਕੁਝ ਵੀਡੀਓ ਅਸੀਂ ਕਲਿੱਪਾਂ ਦੇ ਵਿੱਚ ਵੀ ਲਾਵਾਂਗੇ, ਤੁਸੀਂ ਜਰੂਰ ਦੇਖਿਓ ਤੇ ਇੱਕ ਵਾਰੀ ਜਰੂਰ ਆਇਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।